ਅੰਮ੍ਰਿਤਸਰ ਵਿੱਚ ਚਾਇਨਾ ਡੋਰ ਦੇ ਖਿਲਾਫ ਪੁਲਿਸ ਨੇ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ। ਗੇਟ ਹਕੀਮਾ ਇਲਾਕੇ ਵਿੱਚ ਪੁਲਿਸ ਵੱਲੋਂ ਡਰੋਨ ਦੀ ਮਦਦ ਨਾਲ ਛੱਤਾਂ ਉੱਤੇ ਨਿਗਰਾਨੀ ਕੀਤੀ ਗਈ। ਇਸ ਦੌਰਾਨ ਚਾਇਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਦੀ ਪਛਾਣ ਕਰਕੇ ਉਨ੍ਹਾਂ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ। ACP ਜਸਪਾਲ ਸਿੰਘ ਨੇ ਦੱਸਿਆ ਕਿ ਚਾਇਨਾ ਡੋਰ ਬਹੁਤ ਹੀ ਖਤਰਨਾਕ ਹੈ। ਅਤੇ ਕਈ ਬੇਕਸੂਰ ਲੋਕਾਂ ਦੀ ਜਾਨ ਲੈ ਚੁੱਕੀ ਹੈ ਪੁਲਿਸ ਨੇ ਬੱਚਿਆਂ ਤੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਣ ਪੁਲਿਸ ਨੇ ਸਪਸ਼ਟ ਕੀਤਾ ਕਿ ਇਹ ਮੁਹਿੰਮ ਅੱਗੇ ਵੀ ਜਾਰੀ ਰਹੇਗੀ ਹਰਿਸਰ ਕੀ ਇਹ ਉਪਰਾਲਾ ਕੀਤਾ ਗਿਆ ਚਾਈਨਾ ਡੋਰ ਨੂੰ ਲੈ ਕੇ ਤੁਹਾਡੇ ਵੱਲੋਂ ਜਿਹੜੀ ਕਿ ਸ਼ਰਧਾ ਤੋਂ ਨਜ਼ਰ ਬਰਾਕ ਰੱਖੀ ਅਸੀਂ ਦੇਖੋ ਜੀ ਪਿਛਲੇ ਸੀਜ਼ਨ ਤੋਂ ਹੀ ਚਾਈਨਾ ਡੋਰ ਦੇ ਖਿਲਾਫ ਸਪੈਸ਼ਲ ਜਿਹੜੀ ਮੈਂ ਚਲਾਈ ਹੋਈ ਹੈ ਸਾਡੇ ਮਾਨਯੋਗ ਕਮਿਸ਼ਨਰ ਸ੍ਰੀ ਗੋਪੀ ਸਿੰਘ ਜੀ ਬੋਲਰ ਉਨ੍ਹਾਂ ਦੀ ਹਦਾਇਤਾਂ ਦੇ ਜਿਸ ਤਰ੍ਹਾਂ ਕਿ ਪਿਛਲੇ ਸਾਲ ਤੁਹਾਨੂੰ ਪਤਾ ਸੀਗੇ ਚੈਅ ਦੇ ਵਿੱਚ ਇੱਕ ਦੋ ਕੁ ਗੈਜੂਲਟੀ ਹੋ ਗਈਆਂ ਸੀਗੀਆਂ ਉਸ ਤੋਂ ਬਾਅਦ ਪੁਲਿਸ ਨੇ ਸਖਤ ਐਕਸ਼ਨ ਲੈਂਦੇ ਹੋਏ ਇਹ ਚਾਈਨਾ ਡੂਰ ਦੇ ਖਿਲਾਫ ਜਿਹਨੂੰ ਖੂਨੀ ਡੂਰ ਵੀ ਕਹਿ ਜਾਂਦਾ ਹੈ ਸਪੈਸ਼ਲ ਤੇ ਸੱਤ ਮਹੀਨੇ ਚਲਾਈ ਸੀ ਜਿਦੇ ਅਨੁਸਾਰ ਤੱਕ ਨਤੀਜੇ ਵੀ حاصل ਹੋਏ ਸੀਗੇ ਪਿਛਲੇ ਸਾਲ ਅਸੀਂ 3000 ਦੇ ਕਰੀਬ ਮੀਰੀ ਸਾਵਿੰਗ ਸੈਂਟਰ ਦੇ ਵਿੱਚ ਹੀ ਜਿਹੜੇ ਚਾਈਨਾ ਡੂਰ ਦੇ ਗੱਟੂ ਜਿਹੜੇ ਆ ਹੀ ਰਿਕਵਰ ਕੀਤੇ ਸੀ ਇਸ ਤੋਂ ਇਲਾਵਾ ਪਿਛਲੇ ਸਾਲ ਵੀ ਅਸੀਂ ਇਸੇ ਤਰ੍ਹਾਂ ਡੂਰ ਦੀ ਐਕਟੀਵਿਟੀ ਕਰਦੇ ਹੋਏ ਕਾਫੀ ਲੋਕਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਸੀ ਦੇ ਬੋਸ ਆ ਰਹੇ ਨੂੰ ਸਮਝਾਇਆ ਵੀ ਗਿਆ ਸੀ ਵਾਰਨਿੰਗ ਦਿੱਤੀ ਗਈ ਸੀ ਉਸੇ ਤਰ੍ਹਾਂ ਹੀ ਇਸ ਸਾਲ ਵੀ ਅਸੀਂ ਕਿ ਇਹ ਡਰੋਨ ਐਕਟੀਵਿਟੀ ਕਰ ਰਹੇ ਆ ਇਸ ਸਾਲ ਵੀ ਹੁਣ ਤੱਕ ਅਸੀਂ 1500 ਦੇ ਕਰੀਬ ਜਿਹੜੇ ਘਟੂ ਲੋੜੀ ਤੱਕ ਅਸੀਂ ਅੱਜ ਦੇ ਦਿਨ ਤੱਕ ਰਿਕਵਰ ਕਰ ਲਿਆ ਜਿਸ ਤਾ ਤੁਹਾਨੂੰ ਇਹ ਸਾਫ਼ ਹੀ ਪਤਾ ਚੱਲਦਾ ਹੈ ਕਿ ਤਕਰੀਬਨ ਅਸੀਂ 50% ਤੋਂ ਵੱਧ ਜਿਹੜੀ ਕਾਮਯਾਬੀ ਹੈ ਤੇ ਹਾਸਲ ਕਰ ਲਈ ਹੈ ਤੁਸੀਂ ਵੀ ਦੇਖਦੇ ਹੋਵਗੇ ਵੀ ਇਸ ਸਾਲ ਜਿਹੜਾ ਪਿਛਲੇ ਸਾਲ ਦੇ ਨਾਲੋਂ ਜਿਹੜਾ ਚਾਈਨਾ ਡੋਰ ਖੂਨੀ ਡੋਰ ਆ ਜਿਹੜੀ ਇਹਦਾ ਜਿਹੜਾ ਚੱਲਣ ਪਿਛਲੇ ਸਾਲ ਦੇ ਨਾਲੋਂ ਕਾਫੀ ਘਟਿਆ ਹੋਇਆ ਹੈ ਲੈਕਿਨ ਹਾਲੇ ਵੀ ਇਹ ਜਿਹੜੀ ਆ ਲਗਾਤਾਰ ਜਾਰੀ ਹੈ ਭਾਵੇਂ ਥੋੜੀ ਤਦਾਦ ਦੇ ਵਿੱਚ ਹੀ ਹੈ ਲੇਕਿਨ ਹਾਲੇ ਵੀ ਲੋਕੀ ਸਾਰੇ ਪਾਈ ਨਹੀਂ ਆਏ ਇਸੇ ਤਰ ਸਾਡੀ ਜਿਹੜੀ ਐਕਟੀਵਿਟੀ ਹੈ ਤੇ ਜਾਰੀ ਰਹੂਗੀ ਤੇ ਅੱਗੇ ਕੱਲ ਨੂੰ ਲੋਹੜੀ ਦਾ ਤਿਉਹਾਰ ਆ ਉਸ ਤੋਂ ਬਾਅਦ ਜਿਹੜਾ ਬਸੰਤ ਦਾ ਤਿਉਹਾਰ ਵੀ ਆਉਣਾ ਹੈ ਤੇ ਇਹ ਤੇ ਸਭ ਤੋਂ ਅਹੀ ਹੈ ਜਿਹੜਾ ਕਾਬੂ ਪਾ ਗਿਰਾਂਗੇ ਚੈਨਲ ਡੋਨ ਉੱਥੇ ਲੋਕ ਅਰੇਸਟ ਵੀ ਹੋਈ ਆ ਜਿੱਦਾਂ ਸਾਡੀ ਟੀਮਾਂ ਅਲੱਗ-ਅਲੱਗ ਚਾਹਤਾਂ ਤੇ ਜਾ ਰਹੇ ਬੇਕੋਦੀ ਅਸੀਂ ਜਿੱਦਾਂ ਉਡਾਏ ਸੀ ਕਿ ਡਰੋਨ ਤੇ ਜਿਹੜੀ ਸਾਈ ਨੂੰ ਡਰੋਨ ਜਾਂਦਾ ਸੀ ਸਾਡੇ ਮੁਲਾਜ਼ਮ ਜਿਹੜੇ ਸਿਵਲ ਪਾਰਚਾ ਦੇ ਵਿੱਚ ਸੀਗੇ ਸਿਵ ਉਸ ਏਰੀਏ 'ਚ ਭੇਜੇ ਹੋਏ ਸੀਗੇ ਤੇ ਤੁਸੀਂ ਦੇਖਿਆ ਵੀ ਉਹਨਾਂ ਡਰੋਨ ਦੇ ਨਾਲ ਜਦੋਂ ਡਰੋਨ ਕਿਸੇ ਤੇ ਕੋਠੇ ਉੱਪਰ ਜਾਂਦਾ ਸੀ ਲੋਕੀ ਡਰਦੇ ਹੋਏ ਥੱਲੇ ਨੂੰ ਭਾਈ ਦੇ ਸੀ ਤੇ ਜਿਹੜੇ ਥੱਲੇ ਨੂੰ ਭਾਈ ਦੇ ਸੀ ਮਲਾਜਮ ਉਹਨਾਂ ਨੇ ਫਿਰ ਕਾਬੂ ਕਰਕੇ ਜਿਹੜੇ ਚਾਈਨਾ ਡੋਰ ਦਾ ਵਰਤੋਂ ਕਰ ਰਹੇ ਸੀਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਸਰ ਬੱਚਿਆਂ ਦੇ ਪੇਰੈਂਟਸ ਨੂੰ ਕੀ ਨਸੀ ਦੇਣਾ ਚਾਹੁੰਦੇ ਬੱਚਿਆਂ ਦੇ ਪੇਰੈਂਟਸ ਨੂੰ ਇਹੀ ਅਪੀਲ ਹੈ ਜੀ ਤੁਸੀਂ ਆਪਣੇ ਬੱਚਿਆਂ ਨੂੰ ਜਿਹੜੀ ਆ ਇਹ ਮੋਟੀਵੇਟ ਕਰੋ ਇਹ ਜਿਹੜੀ ਚਾਈਨਾ ਡੋਰ ਆ ਇਹਦੇ ਖਤਰਨਾਕ ਨਤੀਜੇ ਜਿਹੜੇ ਮਾਰੂ ਡੋਰ ਆ ਇਹ ਇਤੋਂ ਨਤੀਜਿਆਂ ਤੋਂ ਜਾਣੂ ਕਰਾਓ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਓ ਅੱਜ ਕੱਲ ਸੋਸ਼ਲ ਮੀਡੀਆ ਦਾ ਜੋਗ ਹੈ ਸੋਸ਼ਲ ਮੀਡੀਆ ਦੇ ਉੱਤੇ ਇਹਦੇ ਨਾਲ ਜਿਹੜੀਆਂ ਵੀ ਇਹ ਮਿਸਐਪਰਿੰਗਸ ਹੋਈਆਂ ਨੇ ਉਹ ਸਾਰੀਆਂ ਹੈਗੀਆਂ ਨੇ ਉਹ ਬੱਚਿਆਂ ਨੂੰ ਉਹਨਾਂ ਦੇ ਮਾਧਿਅਮ ਰਹੀ ਉਹਨੂੰ ਦੱਸਿਆ ਜਾਵੇ ਵੀ ਇਹ ਡੀਆ ਡੋਰ ਹੈ ਇਹ ਕਿੱਡੀ ਕ ਘਾਤੂ ਹੈ ਕਿਉਂਕਿ ਜਿਹੜੇ ਦੇਖੋ ਜਿਹਦੇ ਨਾਲ ਗੈਜੂਲਟੀ ਹੋ ਜਾਂਦੀ ਹੈ ਉਹਦੀ ਦੁਨੀਆ ਜਿਹੜੀ ਖਤਮ ਹੋ ਜਾਂਦੀ ਹੈ ਤੇ ਸਾਰ ਦੁੱਖ ਉਸ ਵੇਲੇ ਤਾਜ਼ਾ ਤਾਜ਼ਾ ਦੁੱਖ ਬਾਕੀਆਂ ਨੂੰ ਵੀ ਹੁੰਦਾ ਹੈ ਲੇਕਿਨ ਸਮਾਂ ਪੈਂਦੇ ਨਾਲ ਲੋਕੀ ਭੁੱਲ ਜਾਂਦੇ ਨੇ ਇਹ ਚੀਜ਼ ਨੂੰ ਅਸੀਂ ਨਹੀਂ ਭੁੱਲਣਾ ਕਿਉਂਕਿ ਇੱਕ ਪਰਿਵਾਰ ਜਿਹੜਾ ਖਤਮ ਹੋ ਜਾਂਦਾ ਹੈ ਜਿਹਦੀ ਦੁਨੀਆ ਹੀ ਖਤਮ ਜਿਹਦਾ ਨੌਜਵਾਨ ਬੱਚਾ ਹੀ ਚਲਾ ਗਿਆ ਉਹਦੀ ਦੁਨੀਆ ਤਾਂ ਬਿਲਕੁਲ ਖਤਮ ਹੋ ਹੀ ਗਈ ਹੈ ਅਸੀਂ ਉਸ ਚੀਜ਼ ਨੂੰ ਉਹੀ ਬੱਚਿਆਂ ਨੂੰ ਸਮਝਾਉਣਾ ਹੈ ਇਹੀ ਸਮਝਾਉਣਾ ਹੈ ਬੱਚਿਆਂ ਨੂੰ ਜਿਸ ਢੰਗ ਨਾਲ ਸਮਝਾਵਾਂਗੇ ਪਿਆਰ ਨਾਲ ਚੁੰਨਾਂਗੇ ਬੱਚੇ ਸਮਝ ਜਾਂਦੇ ਆ ਸਾਡੇ ਸਮਝਾਉਣ ਦਾ ਤਰੀਕਾ ਥੋੜਾ ਵਧੀਆ ਹੋਣਾ ਚਾਹੀਦਾ ਹੈ ਕਿਉਂਕਿ ਕਈ ਵਾਰ ਕੀ ਹੁੰਦਾ ਵੀ ਸਾਡੇ ਬੱਚੇ ਜਿੱਦ ਕਰਦੇ ਵੀ ਅਸੀਂ ਇਹ ਰਵਾਇਤੀ ਡੋਰ ਦਾ ਪਤੰਗਬਾਜ਼ੀ ਨਹੀਂ ਕਰਨੀ ਹੈ ਜੀ ਚਾਈਨਾ ਡੋਰ ਦਾ ਕਰਨੀ ਹੈ ਸਾਡੀ ਕਿਉਂਕਿ ਗੁੱਡੀ ਘਟੀ ਜਾਂਦੀ ਹੈ ਜਦੋਂ ਅਸੀਂ ਉਹਨਾਂ ਦੇ ਇਹਦੇ ਭਿਆਨਕ ਨਤੀਜਿਆਂ ਬਾਰੇ ਉਹਨਾਂ ਨੂੰ ਸਮਝਾਵਾਂਗੇ ਨਾ ਬੱਚੇ ਬਿਊਰੋ ਰਿਪੋਰਟ ਫਰਕੀ ਵੀ ਅੰਮ੍ਰਿਤਸਰ